ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਯਾਦਗਾਰ ਹੈ, ਕਿਉਂਕਿ ਭਾਜੀ, ਕੋਈ ਟਾਈਮ ਸੀਗਾ, ਮੈਂ ਤੁਹਾਡਾ ਪਹਿਲਾ ਗਾਣਾ ਆਇਆ ਜਦੋਂ ਜੱਟ ਦੀ ਅਕਲ, ਉਸ ਤੋਂ ਲੈ ਕੇ ਇੱਕ ਦੋ ਗਾਣੇ ਜਦੋਂ ਹੋਰ ਆਏ ਤਾਂ ਮੰਮੀ ਨੇ ਕਹਿਣਾ ਸ਼ੁਰੂ ਕਰਨਾ ਕਿ ਲਵ, ਆਪਾਂ ਨਾ ਤੇਰੇ ਵਿਆਹ ਤੇ ਨਾ ਬਾਬਾ ਜੀ ਨੂੰ ਸੱਦਣਾ। ਤੇ ਮੈਂ ਕਹਿਣਾ ਕਿ ਸ਼ਰਮਾ ਜਾਣਾ ਬਹੁਤੀ ਵਾਰੀ, ਤੇ ਐਵੇਂ ਲੱਗਣਾ ਕਿ ਜਿਵੇਂ ਇਹ ਸ਼ਾਇਦ ਕਦੇ ਸੁਪਨਾ ਪੂਰਾ ਨਹੀਂ ਹੋ ਸਕਦਾ। ਜਿਵੇਂ ਜਿਵੇਂ ਤੁਸੀਂ ਅੱਗੇ ਵੱਡੇ ਹੁੰਦੇ ਗਏ, ਸਾਡੀ ਅਪਰੋਚ ਤੋਂ ਦੂਰ ਹੁੰਦੇ ਗਏ। ਫਿਰ ਮਹਾਰਾਜ ਨੇ ਵੀ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਕਿ ਤੁਹਾਡੀ ਅਪਰੋਚ ਦੇ ਬਰਾਬਰ ਸਾਨੂੰ ਖੜੇ ਕਰ ਦਿੱਤਾ। ਅੱਜ ਤੁਹਾਡਾ ਅਖਾੜਾ ਅਸੀਂ ਲਵਾ ਰਹੇ ਹਾਂ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਯਾਦ ਹੈ ਕਿ ਸਾਡੇ ਦਾਦਾ ਜੀ ਹੁਣ ਇਸ ਦੁਨੀਆ 'ਚ ਨਹੀਂ, ਪਰ ਉਹ ਤੁਹਾਡਾ ਲਾਹੌਰ ਗਾਣਾ ਸੁਣਦੇ ਹੁੰਦੇ ਸੀ, ਤਾਂ ਲਾਹੌਰ ਗਾਣਾ ਸੁਣ ਕੇ ਅੱਖਾਂ 'ਚ ਹੰਝੂ ਲੈ ਆਉਂਦੇ ਸੀ। ਉਹ ਕਹਿੰਦੇ ਸੀ ਕਿ ਉਦੋਂ ਉਹ ਕੁਛ ਬਹੁਤ ਛੋਟੇ ਸੀ, 8-9 ਸਾਲ ਦੇ ਸੀ, ਪਰ ਉਹਨਾਂ ਨੂੰ ਝਾਕੀਆਂ, ਉਹ ਸਾਰੀਆਂ ਚੀਜ਼ਾਂ ਯਾਦ ਸਨ। ਤੇ ਉਹਨਾਂ ਦਾ ਇੱਕ ਸੁਪਨਾ ਵੀ ਸੀ ਕਿਤੇ ਨਾ ਕਿਤੇ, ਕਹਿੰਦੇ ਹੁੰਦੇ ਸੀ ਕਿ ਭਾਜੀ ਬਾਵੇ ਨਾਲ ਮੈਨੂੰ। ਹੁਣ ਇੱਥੇ ਥੋੜਾ ਜਿਹਾ ਮੈਂ ਭਾਵੁਕ ਵੀ ਹੋ ਰਿਹਾ। ਚਲੋ ਹੁਣ ਚਾਚਾ ਜੀ ਦੋ ਸ਼ਬਦ ਕਹਿਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਪੈਸ਼ਲ ਤੌਰ ਤੇ ਅਖਾੜਾ ਲਾਉਣ ਆਏ, ਮਜ਼ਾ ਆ ਗਿਆ। ਇੱਕ ਸੋਚ ਬਾਬਾ ਜੀ ਤੁਹਾਡੇ ਨਾਲ ਬਹੁਤ ਜ਼ਿਆਦਾ ਮਿਲਦੀ ਹੈ ਕਿ ਲਾਹੌਰ ਨਾਲ ਤੁਹਾਡਾ ਬਹੁਤ ਜ਼ਿਆਦਾ ਪਿਆਰ ਹੈ। ਮੈਂ ਉੱਥੇ ਜਾ ਕੇ ਆਇਆ ਪਿਛਲੇ ਸਾਲ। ਬਹੁਤ ਪਿਆਰ ਕਰਦੇ ਨੇ ਵਾਕਈ ਜੋ ਤੁਹਾਡੇ ਗਾਣਿਆਂ 'ਚ ਹੈ।
ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਯਾਦਗਾਰ ਹੈ, ਕਿਉਂਕਿ ਭਾਜੀ, ਕੋਈ ਟਾਈਮ ਸੀਗਾ, ਮੈਂ ਤੁਹਾਡਾ ਪਹਿਲਾ ਗਾਣਾ ਆਇਆ ਜਦੋਂ ਜੱਟ ਦੀ ਅਕਲ, ਉਸ ਤੋਂ ਲੈ ਕੇ ਇੱਕ ਦੋ ਗਾਣੇ ਜਦੋਂ ਹੋਰ ਆਏ ਤਾਂ ਮੰਮੀ ਨੇ ਕਹਿਣਾ ਸ਼ੁਰੂ ਕਰਨਾ ਕਿ ਲਵ, ਆਪਾਂ ਨਾ ਤੇਰੇ ਵਿਆਹ ਤੇ ਨਾ ਬਾਬਾ ਜੀ ਨੂੰ ਸੱਦਣਾ। ਤੇ ਮੈਂ ਕਹਿਣਾ ਕਿ ਸ਼ਰਮਾ ਜਾਣਾ ਬਹੁਤੀ ਵਾਰੀ, ਤੇ ਐਵੇਂ ਲੱਗਣਾ ਕਿ ਜਿਵੇਂ ਇਹ ਸ਼ਾਇਦ ਕਦੇ ਸੁਪਨਾ ਪੂਰਾ ਨਹੀਂ ਹੋ ਸਕਦਾ। ਜਿਵੇਂ ਜਿਵੇਂ ਤੁਸੀਂ ਅੱਗੇ ਵੱਡੇ ਹੁੰਦੇ ਗਏ, ਸਾਡੀ ਅਪਰੋਚ ਤੋਂ ਦੂਰ ਹੁੰਦੇ ਗਏ। ਫਿਰ ਮਹਾਰਾਜ ਨੇ ਵੀ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਕਿ ਤੁਹਾਡੀ ਅਪਰੋਚ ਦੇ ਬਰਾਬਰ ਸਾਨੂੰ ਖੜੇ ਕਰ ਦਿੱਤਾ। ਅੱਜ ਤੁਹਾਡਾ ਅਖਾੜਾ ਅਸੀਂ ਲਵਾ ਰਹੇ ਹਾਂ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਯਾਦ ਹੈ ਕਿ ਸਾਡੇ ਦਾਦਾ ਜੀ ਹੁਣ ਇਸ ਦੁਨੀਆ 'ਚ ਨਹੀਂ, ਪਰ ਉਹ ਤੁਹਾਡਾ ਲਾਹੌਰ ਗਾਣਾ ਸੁਣਦੇ ਹੁੰਦੇ ਸੀ, ਤਾਂ ਲਾਹੌਰ ਗਾਣਾ ਸੁਣ ਕੇ ਅੱਖਾਂ 'ਚ ਹੰਝੂ ਲੈ ਆਉਂਦੇ ਸੀ। ਉਹ ਕਹਿੰਦੇ ਸੀ ਕਿ ਉਦੋਂ ਉਹ ਕੁਛ ਬਹੁਤ ਛੋਟੇ ਸੀ, 8-9 ਸਾਲ ਦੇ ਸੀ, ਪਰ ਉਹਨਾਂ ਨੂੰ ਝਾਕੀਆਂ, ਉਹ ਸਾਰੀਆਂ ਚੀਜ਼ਾਂ ਯਾਦ ਸਨ। ਤੇ ਉਹਨਾਂ ਦਾ ਇੱਕ ਸੁਪਨਾ ਵੀ ਸੀ ਕਿਤੇ ਨਾ ਕਿਤੇ, ਕਹਿੰਦੇ ਹੁੰਦੇ ਸੀ ਕਿ ਭਾਜੀ ਬਾਵੇ ਨਾਲ ਮੈਨੂੰ। ਹੁਣ ਇੱਥੇ ਥੋੜਾ ਜਿਹਾ ਮੈਂ ਭਾਵੁਕ ਵੀ ਹੋ ਰਿਹਾ।
ਚਲੋ ਹੁਣ ਚਾਚਾ ਜੀ ਦੋ ਸ਼ਬਦ ਕਹਿਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਪੈਸ਼ਲ ਤੌਰ ਤੇ ਅਖਾੜਾ ਲਾਉਣ ਆਏ, ਮਜ਼ਾ ਆ ਗਿਆ। ਇੱਕ ਸੋਚ ਬਾਬਾ ਜੀ ਤੁਹਾਡੇ ਨਾਲ ਬਹੁਤ ਜ਼ਿਆਦਾ ਮਿਲਦੀ ਹੈ ਕਿ ਲਾਹੌਰ ਨਾਲ ਤੁਹਾਡਾ ਬਹੁਤ ਜ਼ਿਆਦਾ ਪਿਆਰ ਹੈ।
ਸਾਡੇ ਵੀ ਬਾਬੇ ਉੱਧਰੋਂ ਹੀ ਆਏ।
ਮੈਂ ਉੱਥੇ ਜਾ ਕੇ ਆਇਆ ਪਿਛਲੇ, ਬਹੁਤ ਪਿਆਰ ਕਰਦੇ ਨੇ ਵਾਕਈ ਜੋ ਤੁਹਾਡੇ ਗਾਣਿਆਂ 'ਚ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।